ਹੈਲੋ, ਹਾਂਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਟੀਜੀਟੀ ਪੀਜੀਟੀ ਦੇ ਬੇਸ 'ਤੇ ਜਿਹੜੀ ਭਰਤੀ ਆਈ ਹੈ N V S ਦੇ ਵਿੱਚ, ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਹਾਂਜੀ, ਜਿਹੜੀ ਇਹ ਭਰਤੀ ਹੈ, ਕੰਟਰੈਕਟ ਬੇਸ 'ਤੇ ਆਈ ਹੋਈ ਆ। ਇਹਦੀ ਜਿਹੜੀ ਲਾਸਟ ਡੇਟ ਹੈ, ਉਹ ਤੇਰਾਂ ਚਾਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਤੇਈ ਚਾਰ ਦੋ ਹਜ਼ਾਰ ਪੱਚੀ ਤੱਕ ਹੈ। ਇਹਦੇ ਵਿੱਚ ਟੀਜੀਟੀ ਪੀਜੀਟੀ ਦੀਆਂ ਵੈਕੈਂਸੀਜ਼ ਆਈਆਂ ਹੋਈਆਂ ਨੇ, ਹਰ ਇੱਕ ਸਬਜੈਕਟ ਦੀ ਪਾਰਟੀਕੂਲਰ ਵੈਕੈਂਸੀ ਆਈ ਹੋਈ ਆ। ਇਹਦੇ ਵਿੱਚ ਜਿਹੜੀ ਅੱਗੇ ਤੁਸੀਂ ਨੋਟੀਫਿਕੇਸ਼ਨ ਆਪਣੇ ਆਪ ਸਕਰੋਲ ਹੁੰਦਾ ਜਾਏਗਾ, ਦੇਖ ਲਿਓ, ਲੇਕਿਨ ਮੈਂ ਤੁਹਾਨੂੰ ਆਪਣੇ ਬੇਸ 'ਤੇ ਸਮਝਾ ਦਿੰਦੀ ਹਾਂ। ਜਿਹੜੀ ਇਹਦੇ ਵਿੱਚ ਕੁਆਲੀਫਿਕੇਸ਼ਨ ਹੈਗੀ ਆ, ਉਹ ਪੀਜੀਟੀ ਦੇ ਵਿੱਚ ਤੁਹਾਡੇ ਕੋਲ ਥ੍ਰੀ ਇਅਰਸ ਜੋ ਵੀ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ, ਉਹਦੇ ਵਿੱਚ ਪੰਜਾਹ ਪਰਸੈਂਟ ਮਾਰਕਸ ਹੋਣੇ ਚਾਹੀਦੇ ਨੇ। ਪੀਜੀਟੀ ਦੇ ਵਿੱਚ ਸੀਟੈਟ ਕਲੀਅਰ ਨਹੀਂ ਮੰਗਦੇ ਹੈਗੇ। ਅਤੇ ਆਹ ਜਿਹੜਾ ਅੱਗੇ ਆਇਆ ਦੇਖੋ ਸਭ, ਚਲੋ ਮੈਂ ਪਹਿਲਾਂ ਮੈਂ ਦੱਸ ਦਿੰਦੀ ਹਾਂ, ਇਹ ਤੁਹਾਡੇ ਅਪਲਾਈ ਐਪਲੀਕੇਸ਼ਨ ਫੋਰਮ ਹੈ, ਤੁਸੀਂ ਇਹਦੇ ਰਾਹੀਂ ਅਪਲਾਈ ਕਰ ਸਕਦੇ ਹੋ ਕਲਿੱਕ here ਕਰਕੇ। ਇਹ ਕੰਟਰੈਕਟ ਬੇਸਡ ਜਿਹੜੀ ਵੈਕੈਂਸੀ ਹੈ, ਬਟ ਇਹਦੇ ਵਿੱਚ ਜਿਹੜੀ ਹੈ ਸੈਲਰੀ ਆ, ਬਹੁਤ ਜ਼ਿਆਦਾ ਹੈਂਡਸਮ ਸੈਲਰੀ ਹੈ। ਪੈਂਤੀ ਹਜ਼ਾਰ ਚਾਰ ਸੌ ਤੋਂ ਸਟਾਰਟ ਹੁੰਦੀ ਆ ਤਾਂ ਬਿਆਲੀ ਹਜ਼ਾਰ ਪੰਜ ਸੌ ਤੱਕ ਜਾਂਦੀ ਹੈ, ਠੀਕ ਹੈ ਜੀ। ਅਤੇ ਅੱਗੇ ਇਹਦੇ ਵਿੱਚ ਜਿਹੜੀ ਹੈਗੀ ਹੈ ਕੁਆਲੀਫਿਕੇਸ਼ਨ ਕੁਆਲੀਫਿਕੇਸ਼ਨ ਮੈਂ ਤੁਹਾਨੂੰ ਦੱਸਤਾ, ਪੰਜਾਹ ਪਰਸੈਂਟ ਹੋਣੇ ਚਾਹੀਦੇ ਨੇ, ਬਟ ਹਿੰਦੀ ਅਤੇ ਇੰਗਲਿਸ਼ ਲੈਂਗੁਏਜ ਤੁਹਾਨੂੰ ਮਸਟ ਅੱਛੀ ਆਉਣੀ ਚਾਹੀਦੀ ਆ, ਤਾਂ ਹੀ ਉਹ ਤੁਹਾਨੂੰ ਰੱਖਣਗੇ, ਠੀਕ ਹੈ ਜੀ। ਅਤੇ ਪੀਜੀਟੀ ਦੇ ਵਿੱਚ ਸੀਟੈਟ ਕਲੀਅਰ ਉਹ ਨਹੀਂ ਮੰਗਦੇ ਹੈਗੇ। ਜਿਨ੍ਹਾਂ ਦਾ ਸੀਟੈਟ ਕਲੀਅਰ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ ਹੈਗੀ, ਜਸਟ ਤੁਹਾਡੇ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਕੰਸਰਨ ਸਬਜੈਕਟ ਦੇ ਵਿੱਚ। ਹਾਂਜੀ, ਅੱਗੇ ਇਹ ਪੀਜੀਟੀ ਦੇ ਵਿੱਚ ਤੁਹਾਨੂੰ ਦਿਖਾਈ ਦਿੱਤਾ ਜਾਵੇਗਾ, ਇਹ ਸਾਰਾ ਤੁਸੀਂ ਪੜ੍ਹ ਲਿਓ ਆਪਣੇ ਆਪ, ਇਹ ਸਾਰਾ ਪੀਜੀਟੀ ਦੇ ਵਿੱਚ ਹੈਗਾ। ਇਹ ਦੇਖੋ, ਪੀਜੀਟੀ ਦੀ ਸਾਰੀ ਇਹ ਮਤਲਬ ਇਹਨਾਂ ਨੇ ਕੁਆਲੀਫਿਕੇਸ਼ਨ ਦਿੱਤੀ ਹੈ, ਇਹ ਤੁਸੀਂ ਖੁਦ ਪੜ੍ਹ ਲਿਓ। ਅੱਗੇ ਜਿਹੜੀ ਟੀਜੀਟੀ ਦੀ ਕੁਆਲੀਫਿਕੇਸ਼ਨ ਹੈ, ਅੱਗੇ ਉਹ ਵੀ ਆ ਜਾਏਗੀ, ਮੈਂ ਤੁਹਾਨੂੰ ਵੈਸੇ ਦੱਸ ਦਿੰਦੀ ਹਾਂ। ਟੀਜੀਟੀ ਦੇ ਵਿੱਚ ਇਹਨਾਂ ਨੇ ਸੀਟੈਟ ਟੂ ਕਲੀਅਰ ਮੰਗਿਆ ਹੋਇਆ ਹੈਗਾ, ਉਹਦੇ ਵਿੱਚ ਤੁਹਾਨੂੰ ਮਾਸਟਰ ਡਿਗਰੀ ਦੀ ਕੋਈ ਜ਼ਰੂਰਤ ਨਹੀਂ ਹੈ, ਬਟ ਹਾਂ, ਗ੍ਰੈਜੂਏਸ਼ਨ ਦੇ ਵਿੱਚ ਫਿਫਟੀ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ। ਹਿੰਦੀ, ਪੰਜਾਬੀ ਸਾਰੇ ਜਿਹੜੇ ਸਬਜੈਕਟ ਹੈ ਤੁਹਾਡੇ ਕੋਲ ਗ੍ਰੈਜੂਏਸ਼ਨ ਦੇ ਵਿੱਚ ਇਹ ਹੋਣੇ ਚਾਹੀਦੇ ਨੇ। ਬਾਕੀ ਜੇ ਲਾਇਬ੍ਰੇਰੀ ਦੇ ਵਿੱਚ ਪੇਪਰ ਭਰੋਗੇ, ਲਾਇਬ੍ਰੇਰੀ ਦੇ ਵਿੱਚ ਕੋਈ ਵੀ ਸੀਟੈਟ ਕਲੀਅਰ ਦੀ ਉਹ ਮੰਗ ਨਹੀਂ ਕਰਦੇ। ਲਾਇਬ੍ਰੇਰੀ ਦੇ ਵਿੱਚ ਤੁਹਾਨੂੰ ਕੋਈ ਬੈਚਲਰ ਡਿਗਰੀ ਦੇ ਵਿੱਚ ਫਿਫਟੀ ਪਰਸੈਂਟ ਮਾਰਕਸ ਤੁਹਾਡੇ ਕੋਲ ਹੋਣੇ ਚਾਹੀਦੇ ਆ, ਠੀਕ ਹੈ ਜੀ। ਬਾਕੀ ਸਟਾਫ ਨਰਸ ਦੇ ਵਿੱਚ ਤੁਹਾਨੂੰ ਸਟਾਫ ਨਰਸ ਦੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਜਿਵੇਂ ਬੀ ਐਸ ਸੀ ਹੋ ਗਈ, ਇਸ ਤਰ੍ਹਾਂ। ਹਾਂਜੀ, ਇਹਦੇ ਵਿੱਚ ਏਜ ਹੈਗੀ ਜਿਹੜੀ ਉਹ ਫੋਰਟੀ ਟੂ ਤੱਕ ਹੈਗੀ ਆ, ਫੋਰਟੀ ਟੂ ਤੱਕ ਜਿਹੜੀ ਲੇਡੀਜ਼ ਲਈ ਏਜ ਫੋਰਟੀ ਟੂ ਤੱਕ ਹੈ ਅਤੇ ਜੈਂਟਸ ਲਈ ਥਰਟੀ ਸੈਵਨ ਤੱਕ ਹੋਏਗੀ। ਹਾਂਜੀ, ਇਹਦੇ ਵਿੱਚ ਕੋਈ ਵੀ ਪੇਪਰ ਨਹੀਂ ਹੈਗਾ, only interview ਹੈ। ਇੰਟਰਵਿਊ ਜਿਹੜਾ ਹੈਗਾ ਉਹ ਵੇਟੇਜ ਦੇ ਤੌਰ 'ਤੇ ਲਿਆ ਜਾਏਗਾ। ਜਿਵੇਂ ਤੁਹਾਡੇ ਕੋਲ ਜਿਹੜਾ ਕੋਈ ਐਕਸਟਰਾ ਤੁਹਾਡੇ ਕੋਲ ਸਰਟੀਫਿਕੇਟ ਹੈਗਾ, ਉਹ ਨਾਲ ਲੈ ਕੇ ਜਾਇਓ, ਕਿਉਂਕਿ ਸਾਰੇ ਸਰਟੀਫਿਕੇਟ ਦੇ ਮਾਰਕਸ ਲਗਾਉਣਗੇ। ਜਿਵੇਂ ਬੀਐਡ ਦੇ ਦਸ ਨੰਬਰ ਲਗਾਉਣਗੇ ਅਤੇ ਤੁਹਾਡਾ ਟੀਚਿੰਗ ਐਕਸਪੀਰੀਅੰਸ ਦੇ ਪੰਦਰਾਂ ਮਾਰਕਸ ਲਗਾਉਣਗੇ। ਜੇ ਤੁਹਾਡੀ ਪੀ ਐਚ ਡੀ ਵਗੈਰਾ ਕੀਤੀ ਹੋਈ ਹੈ, ਉਹਦੇ ਤੁਹਾਡੇ ਅਲੱਗ ਤੋਂ ਨੰਬਰ ਲੱਗਣਗੇ। ਜੇ ਤੁਹਾਡੇ ਕੋਲ ਹੋਰ ਕੋਈ ਸਰਟੀਫਿਕੇਟ ਹੈਗਾ, ਚਾਲੀ ਮਾਰਕਸ ਉਹਦੇ ਵੀ ਲੱਗਣਗੇ ਅਲੱਗ ਤੋਂ। ਅਤੇ ਹਾਂਜੀ, ਇਹ ਸੈਵਨਟੀ ਫਾਈਵ ਮਾਰਕਸ ਦਾ ਤੁਹਾਡਾ ਇੰਟਰਵਿਊ ਰਹੇਗਾ, ਲੇਕਿਨ ਕਈ ਐਗਜ਼ਾਮ ਅੱਸੀ ਮਾਰਕਸ ਦੇ ਵੀ ਹੈਗੇ ਨੇ, ਜਿਵੇਂ ਫਿਜ਼ੀਕਲ education, ਉਹ ਅੱਸੀ ਮਾਰਕਸ ਦਾ ਇੰਟਰਵਿਊ ਰਹੇਗਾ ਉਹਦੇ ਵਿੱਚ। ਤਾਂ ਤੁਸੀਂ ਆਪਣਾ ਆਪਣਾ ਦੇਖ ਲਿਓ ਕਿ ਤੁਹਾਡਾ ਜਿਹੜਾ ਪੇਪਰ ਹੈ, ਤੁਸੀਂ ਜਾਓਗੇ ਤਾਂ ਉਹ ਕਿੰਨੇ ਮਾਰਕਸ ਦਾ ਇੰਟਰਵਿਊ ਰਹੇਗਾ। ਇੰਟਰਵਿਊ ਦੇ ਵਿੱਚ ਤੁਹਾਡੇ ਕੋਲ ਇੰਗਲਿਸ਼ ਤੁਹਾਡੀ ਮਸਟ ਅਤੇ ਇੱਕ ਹਿੰਦੀ, ਜੇ ਤੁਹਾਨੂੰ ਇੰਗਲਿਸ਼ ਘੱਟ ਆਉਂਦੀ ਹੈ, ਹਿੰਦੀ ਮਸਟ ਹੋਣੀ ਚਾਹੀਦੀ ਹੈ। ਜਿਹੜੇ ਬੱਚੇ ਪੰਜਾਬੀ ਪੜ੍ਹਾਉਣਗੇ, ਉਹ ਜਾ ਕੇ ਪੰਜਾਬੀ ਵੀ ਬੋਲ ਸਕਦੇ ਆ, ਉੱਥੇ ਕੋਈ ਇਸ਼ੂ ਵਾਲੀ ਗੱਲ ਹੈ ਨਹੀਂ, ਕਿਉਂਕਿ ਚੰਡੀਗੜ੍ਹ ਪੰਜਾਬ ਦੇ ਵਿੱਚ ਪੰਜਾਬੀ ਵੀ ਚੱਲੇਗੀ, ਥਰਡ ਲੈਂਗੁਏਜ ਹੈ, ਤਾਂ ਉਹ ਆਪਣਾ ਪੰਜਾਬੀ ਹੀ ਬੋਲਣ, ਲੇਕਿਨ ਹਾਂ, ਉਹਨਾਂ ਨੂੰ ਇੰਗਲਿਸ਼ ਬੇਸਿਕ ਤੌਰ 'ਤੇ ਆਉਣੀ ਚਾਹੀਦੀ ਆ। ਹਾਂਜੀ, ਇਹ ਸੀ ਅੱਜ ਦੀ ਵੀਡੀਓ। ਬਾਕੀ ਸਾਰਾ ਨੋਟੀਫਿਕੇਸ਼ਨ ਤੁਸੀਂ ਖੁਦ ਪੜ੍ਹ ਲਿਓ। ਜੇ ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you so much.
ਹਾਂਜੀ, ਟੀਜੀ ਦੇ ਟੀਜੀਟੀ ਦੇ ਵਿੱਚ ਤੁਹਾਨੂੰ ਇਹ ਦੇਣ ਦੇਣਗੇ ਤਨਖਾਹ ਜਿਹੜੀ ਹੈਗੀ ਹੈਗੀ ਪੈਂਤੀ ਹਜ਼ਾਰ ਸਮਥਿੰਗ ਦੇਣਗੇ ਤੇ ਪੀ ਤੇ ਤੁਸੀਂ ਹਾਰਡ ਪੋਸਟਿੰਗ ਆਉਂਦੀ ਉੱਥੇ ਬਿਆਲੀ ਹਜ਼ਾਰ ਦੇਣਗੇ। ਸੇਮ ਪੀਜੀਟੀ ਦੇ ਵਿੱਚ ਦੋ ਚਾਰ ਹਜ਼ਾਰ ਵੱਧ ਕਰ ਦੇਣਗੇ। ਇਹੀ ਵੀਡੀਓ ਹੈ। Thank you so much.